ਮਿੱਤਰੋ, ਨੁੱਕਰੀ ਘੋੜੀ ਦਿਖਾਉਣ ਲੱਗਿਆ ਆਪਾਂ ਅੱਜ ਤੁਹਾਨੂੰ ਵੀਡੀਓ ਵਿੱਚ। ਜਿਹੜੀ ਘੋੜੀ ਸਕਰੀਨ ਤੇ ਵੇਖ ਰਹੇ ਹੋ ਤੁਸੀਂ, ਇਹ ਫੋਰ ਸੇਲ ਆ। ਇਹਦੀ ਡਿਟੇਲ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਮੁੱਲ ਵੀ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ ਦੋਸਤੋ। ਜਿੰਨੀ ਕੁ ਮਾਲਕ ਵੀਰਾਂ ਨੇ ਡਿਟੇਲ ਦੱਸੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਆਪਣੇ ਜਾਨਵਰ ਦੀ ਸੇਲ ਪਰਚੇਜ ਦੀ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਦੋਸਤੋ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਚੰਗੀ ਤੇ ਖੂਬਸੂਰਤ ਘੋੜੀ ਲੈ ਕੇ ਆਏ ਹਾਂ। ਇਹਦੀ ਸਾਰੀ ਜਾਣਕਾਰੀ ਹੈ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਦੋਸਤੋ। ਸਵਾਰੀ ਦੀ ਐਨ ਓਕੇ ਆ, ਤੁਸੀਂ ਦੇਖ ਰਹੇ ਹੋ ਮੁੰਡਾ ਉੱਪਰ ਬੈਠਾ ਤੇ ਸਵਾਰੀ ਦੀ ਵੀਡੀਓ ਵੀ ਆਪਾਂ ਵਿੱਚ ਲਾਈ ਆ। ਤੇ ਦੋਸਤੋ, ਗੱਬਣ ਵੀ ਆ ਘੋੜੀ ਤੇ ਸ਼ਰੀਫ ਆ, ਸਾਊ ਸੀਲ ਘੋੜੀ ਆ ਦੋਸਤੋ। ਬਾਈ ਕਹਿੰਦੇ ਵੀ ਘਰੇ ਰੱਖਣ ਵਾਲੀ ਘੋੜੀ ਆ ਦੋਸਤੋ। ਤੇ 8.5 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ, ਨੁਕਰੇ ਘੋੜੇ ਤੋਂ ਆ ਤੇ 58 ਇੰਚ ਹਾਈਟ ਆ ਦੋਸਤੋ ਘੋੜੀ ਦੀ। ਬਾਲ ਪੌਰੀਆਂ ਦੀ ਬਿਲਕੁਲ ਸਾਫ਼ ਆ ਤੇ ਨੁਕਰੇ ਘੋੜੇ ਤੋਂ, ਚੰਗੇ ਘੋੜੇ ਤੋਂ ਇਹ ਗੱਬਣ ਆ। ਹਰਿਆਣਾ ਹਿਸਾਰ ਏਰੀਏ ਦੇ ਵਿੱਚ ਖੜੀ ਆ ਇਹ ਘੋੜੀ ਤੇ ਬਾਲ ਪੌਰੀਆਂ ਦੀ ਬਿਲਕੁਲ ਸਾਫ਼ ਆ, ਸਵਾਰੀ ਵਗੈਰਾ ਦੀ ਐਨ ਓਕੇ ਆ ਤੇ 58 ਇੰਚ ਇਸ ਘੋੜੀ ਦੀ ਹਾਈਟ ਆ, 8.5 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ ਤੇ 3.5 ਸਾਲ ਉਮਰ ਆ, ਨਵੀਂ ਉਮਰ ਦੀ ਘੋੜੀ ਆ ਦੋਸਤੋ। ਤੇ ਪਿੰਡ ਬਾਈਆਂ ਦਾ ਪੈ ਜਾਂਦਾ ਬਲਵਾਸ ਤੇ ਡਿਸਟ੍ਰਿਕਟ ਪੈ ਜਾਂਦਾ ਹਿਸਾਰ, ਹਰਿਆਣਾ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦੇਤਾ, ਤੁਸੀਂ ਗੱਲਬਾਤ ਕਰ ਸਕਦੇ ਹੋ ਇਸ ਘੋੜੀ ਲਈ ਜੇ ਕੋਈ ਮਿੱਤਰ ਪਿਆਰਾ ਖਰੀਦਣ ਦਾ ਚਾਹਵਾਨ ਆ। ਇੱਕ ਵਾਰੀ ਮੋਟੀ ਜਿਹੀ ਡਿਟੇਲ ਫੇਰ ਦੱਸ ਦਿੰਦੇ ਹਾਂ ਤੁਹਾਨੂੰ। 3.5 ਸਾਲ ਉਮਰ ਆ, 8.5 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ, ਨੁਕਰੇ ਘੋੜੇ ਤੋਂ, ਚੰਗੇ ਬਲੱਡ ਲਾਈਨ ਦੇ ਤੋਂ। ਬਾਲ ਪੌਰੀਆਂ ਦੀ ਬਿਲਕੁਲ ਸਾਫ਼ ਆ ਦੋਸਤੋ, ਸਵਾਰੀ ਵਗੈਰਾ ਕਰਾਉਂਦੀ ਆ, ਸਾਊ ਸੀਲ ਘੋੜੀ ਆ। ਤੇ ਕੋਈ ਮਿੱਤਰ ਪਿਆਰਾ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਦੇਤਾ ਬਾਈ ਦਾ, ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਆਪਣੇ ਜਾਨਵਰ ਦੀ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ ਆਪਣੇ ਨੰਬਰ ਤੇ, ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।